ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਸ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ, ਤੰਦਰੁਸਤੀਆਂ ਵਿੱਚ ਰੱਖੇ। ਤੇ ਅੱਜ ਆਪਾਂ ਕੱਟਣ ਲੱਗੇ ਹਾਂ ਝੋਲੀ ਵਾਲੇ ਪਜਾਮੇ ਦੀ ਕਾਟ। ਝੋਲੀ ਵਾਲਾ ਪਜਾਮਾ ਕੱਟਣ ਲੱਗੇ, ਉਹਦੇ ਮੈਂ ਤੁਹਾਨੂੰ ਕਾਟ ਦੱਸਦੀ ਹਾਂ। ਇਹ ਆਪਾਂ ਚਾਰ ਤਹਿਆਂ ਲਾ ਕੇ ਫੋਲਡ ਕਰ ਲਿਆ ਜੀ ਇਸ ਤਰ੍ਹਾਂ। ਪਹਿਲਾਂ ਦੂਹਰਾ ਜਿੰਨੀ ਤੁਸੀਂ ਲੈਂਥ ਰੱਖਣੀ ਆ ਉਨੀ ਲੈਂਥ, ਲੰਮਾ ਰੱਖਣਾ ਓਨਾ ਰੱਖ ਲਿਓ ਜੀ ਇਹਦਾ, ਤੇ ਫਿਰ ਉਹਨੂੰ ਦੂਹਰਾ ਕਰ ਲਿਓ। ਦੂਹਰਾ ਕਰਨ ਤੋਂ ਬਾਅਦ ਫਿਰ ਉਹਨੂੰ ਫਿਰ ਇਸ ਤਰ੍ਹਾਂ ਕੰਨੀ ਪਰਨੇ ਜਿੰਨਾ ਤੁਸੀਂ ਫੇਰ ਰੱਖਣਾ, ਇੱਥੋਂ ਫੇਰ ਆ ਜਾਊਗਾ। ਜੇ ਤੁਸੀਂ ਹੋਰ ਵਧਾਉਣਾ ਚਾਹੁੰਦੇ ਆ ਤਾਂ ਇਹਨੂੰ ਪਿੱਛੇ ਨੂੰ ਕਰ ਲਓ, ਇੱਥੇ ਵੱਧ ਪੈ ਜਾਊਗਾ। ਜੇ ਤੁਸੀਂ ਇਹਨੂੰ ਘਟਾਉਣਾ, ਫਿਰ ਇਹਨੂੰ ਚੱਕ ਕੇ ਉੱਧਰ ਕੰਨੀ ਤੇ ਵੀ ਲਿਜਾ ਕੇ ਤੇ ਇੱਥੇ ਵੀ ਆਸਣ ਪਾ ਸਕਦੇ ਆ। ਤੇ ਜੇ ਤੁਸੀਂ ਵੀ ਮਤਲਬ ਕਿ ਇੰਨਾ ਹੀ ਰੱਖਣਾ, ਫਿਰ ਇਹ ਇੱਥੋਂ ਗਿੱਠ ਕੁ ਜਾਣੀ ਕਿ 7-8 ਇੰਚ ਘੱਟ ਰੱਖ ਲਿਆ ਕਰੋ ਇਹਦੇ ਨਾਲੋਂ। ਜੇ ਤੁਸੀਂ ਇਹਨੂੰ ਹੋਰ ਥੋੜ੍ਹਾ ਕਰਨਾ ਤੇ ਇਹਦੇ ਇੱਥੇ ਕੰਨੀ ਤੇ ਕੰਨੀ ਰੱਖ ਲਓ ਉੱਪਰ ਇਹਦੇ, ਤੇ ਜੇ ਤੁਸੀਂ ਵਧਾਉਣਾ ਤੇ ਇਹਨੂੰ ਹੋਰ ਇੱਥੋਂ ਇਸ ਤਰ੍ਹਾਂ ਕਰਕੇ ਪਿੱਛੇ ਨੂੰ ਕਰਦੇ ਜਾਓ ਤੇ ਇਹਦਾ ਫੇਰ ਵਧਦਾ ਜਾਊਗਾ। ਇਹ ਦੂਹਰਾ ਫੋਲਡ ਕਰਕੇ ਫੇਰ ਇਹਨੂੰ ਕੰਨੀ ਪਰਨੇ ਦੂਹਰਾ ਕਰ ਲੈਣਾ। ਜਿੰਨੀ ਤੁਸੀਂ ਲੈਂਥ ਰੱਖਣੀ ਉਦੋਂ 4 ਜਾਂ 5 ਇੰਚ ਵੱਧ ਰੱਖਿਓ। ਜੇ ਤੁਸੀਂ ਜ਼ਿਆਦਾ ਫੋਲਡਿੰਗ ਕਰਦੇ ਆ ਤਾਂ 5 ਇੰਚ ਵੱਧ ਰੱਖ ਲਿਓ, ਨਹੀਂ 2 ਇੰਚ ਥੱਲੇ ਮੂਹਰੀ ਦਾ ਮੁੜ ਜੂ, 2 ਇੰਚੋਂ ਉੱਪਰ ਨੇਫਾ ਮੁੜ ਜੂਗਾ। ਇਹ 'ਚ ਨਾਲਾ ਪਊਗਾ ਜੀ, ਨਾਲੇ ਵਾਲਾ ਇਹ ਝੋਲੀ ਵਾਲਾ ਪਜਾਮਾ। ਉਸ ਤੋਂ ਬਾਅਦ ਜੀ ਇੱਥੋਂ 17 ਇੰਚ ਝੋਲੀ ਰੱਖ ਲਿਓ ਤੇ ਇਹਦੇ ਥੱਲੇ ਇੱਥੇ ਮਿਆਨੀ ਲੱਗ ਜੂਗੀ ਇਹ ਜਗ੍ਹਾ ਤੇ, ਇਸ ਤਰ੍ਹਾਂ ਕਰਕੇ ਇੰਚ 1.5 ਇੰਚ ਹੋਰ ਇੱਧਰੋਂ ਵੱਧ ਜੂਗੀ ਫਿਰ ਇਹ ਝੋਲੀ। ਤੇ ਉੱਥੋਂ ਇੱਧਰੋਂ ਤੁਸੀਂ ਮੂਹਰੀ ਇੱਥੇ ਤੁਹਾਡਾ ਜਿੰਨੇ ਇੰਚ ਆਉਂਦਾ ਉਨੇ ਇੰਚ ਰੱਖ ਕੇ ਇਹਦੀ ਇੱਥੋਂ ਮੂਹਰੀ ਰੱਖ ਲਿਓ। ਮੈਂ ਇਹ 9 ਇੰਚ ਮੂਹਰੀ ਰੱਖੀ ਆ, ਅੱਧਾ ਇੰਚ ਵਿੱਚ ਆ ਜਾਊਗਾ, 8.5 ਇੰਚ ਆਪਣੀ ਮੂਹਰੀ ਇਹਦੀ ਤਿਆਰ ਰਹਿ ਜੂਗੀ ਪਜਾਮੇ ਦੀ। ਇਹ ਮੈਂ ਤੁਹਾਨੂੰ ਫੇਰ ਦੱਸਦਾ ਜੀ। ਪਹਿਲਾਂ ਲੈਂਥ ਮਿਣ ਕੇ ਉਹਨੂੰ ਦੂਹਰਾ ਕਰ ਲਿਆ, ਦੂਹਰੇ ਨੂੰ ਫੇਰ ਇਸ ਤਰ੍ਹਾਂ ਕਰਕੇ ਫੋਲਡ ਕਰ ਲਿਆ। ਉਸ ਤੋਂ ਬਾਅਦ ਜਿੰਨਾ ਤੁਸੀਂ ਫੇਰ ਰੱਖਣਾ ਪਜਾਮੇ ਦਾ, ਇਸ ਤਰ੍ਹਾਂ ਕਰਕੇ ਰੱਖ ਲਿਓ ਜੀ। ਇੱਦਾਂ ਆ ਜਾਊਗਾ ਇਹ, ਇੱਥੋਂ ਇੱਧਰਲੇ ਪਾਸੇ ਜੁੜੇ ਹੋਣਗੇ। ਇਹ ਤੁਸੀਂ ਮੂਹਰੀ ਇੱਧਰਲੇ ਪਾਸੇ ਵੀ ਕੱਟ ਸਕਦੇ, ਤੁਹਾਡੀ ਮਰਜ਼ੀ ਆ। ਤੇ ਇਹ ਪਣੇ ਦੇ ਨਾਲ ਹੀ ਹਜੇ ਆਪਾਂ ਕੱਟ ਨਹੀਂ ਕੀਤਾ, ਬਾਂਹ ਕੱਟਣ ਵਾਲੀ ਬਾਕੀ ਆ। ਕੁੜਤਾ ਮੈਂ ਲਾਹ ਲਿਆ, ਇਹ ਸਾਰਾ ਥਾਨ ਦੇ ਨਾਲ ਹੀ ਆ ਕੱਪੜਾ। ਇਹ 5.5 ਮੀਟਰ ਕੱਪੜਾ ਸੀ, ਵੈਸੇ 5 ਮੀਟਰ ਦਾ ਕੁੜਤਾ ਪਜਾਮਾ ਬਣ ਜਾਂਦਾ ਵਾ। ਇਹ ਆਪਾਂ ਬਜ਼ੁਰਗਾਂ ਵਾਸਤੇ ਬਣਾ ਰਹੇ ਹਾਂ ਜੀ, ਫਾਦਰ ਇਨ ਲਾਅ ਦਾ, ਤੇ ਤਾਂ ਕਰਕੇ ਇੱਥੇ ਤੁਹਾਨੂੰ ਦੱਸਦੀ ਹਾਂ, 9 ਇੰਚ ਤੁਸੀਂ ਰੱਖ ਲਈ ਇਹਦੀ ਮੂਹਰੀ, ਤੇ ਉਸ ਤੋਂ ਬਾਅਦ ਇਹ ਇੱਥੋਂ ਤੀਕ 17 ਜਾਂ 18 ਇੰਚ ਤੱਕ ਲੈ ਕੇ ਜਾਣਾ।
17 ਜਾਂ 18 ਇੰਚ ਤੱਕ ਇੱਥੋਂ ਲੈ ਜਾਣਾ। ਮੂਹਰੀ ਰੱਖਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਥੋੜ੍ਹਾ, ਯਾਨੀ ਕਿ ਇੱਕ ਮਾਰਜਨ ਦੋ ਮਾਰਜਨ ਕਰਦੇ ਕਰਦੇ ਇਹਨੂੰ ਇੱਕ ਸੂਤ ਦੋ ਸੂਤ ਕਰਦੇ ਕਰਦੇ ਇੱਥੋਂ ਤੀਕ ਲੈ ਆਉਣਾ। ਬਾਹਲਾ ਨਹੀਂ, ਇੱਥੋਂ ਤੁਸੀਂ ਵੇਖ ਲੈਣਾ ਬਾਕੀ ਕਿੰਨਾ ਤੁਹਾਡਾ ਵੀ ਹੈਲਥੀ ਆ ਜਾਂ ਸਲਿਮ ਆ ਕੋਈ ਵੀ, ਉਸ ਹਿਸਾਬ ਨਾਲ ਇਹਦੀ ਇੱਥੋਂ ਤੱਕ ਚੌੜਾਈ ਰੱਖੀ ਜਾਊ। ਉੱਥੋਂ ਜਿੱਥੋਂ ਇੱਥੇ 17 ਜਾਂ 18 ਇੰਚ ਤੱਕ ਇੱਥੋਂ ਤੀਕ ਆ ਗਿਆ, ਉੱਥੋਂ ਜਦੋਂ ਆਪਾਂ ਆਸਣ ਰੱਖਿਆ ਉੱਥੇ ਥੋੜ੍ਹੀ ਥੋੜ੍ਹੀ ਤਿਰਸਵੀਂ ਤਿਰਸਵੀਂ ਕਰਕੇ ਐਂ ਕਰਕੇ ਢਾਲ ਪਾਉਂਦੀ ਆਉਣੀ, ਆਪਾਂ ਕਾਟ ਪਾ ਦੇਣੀ ਆ। ਫਿਰ ਥੋੜ੍ਹਾ ਜਿਹਾ ਇੱਥੋਂ ਜਦੋਂ ਕੱਟਣ ਲੱਗੇ ਥੋੜ੍ਹਾ ਜਿਹਾ ਆਪਾਂ ਕੱਟਣਾ ਨਾਲ ਨਾਲੋਂ, ਬਾਹਲਾ ਨਹੀਂ ਇਹ ਕੱਟਣਾ, ਜਮਾਂ ਉੱਪਰ ਵੀ ਨਹੀਂ ਕੱਟਣਾ ਨਿਸ਼ਾਨੀ ਦੇ, ਬਾਹਲਾ ਵੱਧ ਵੀ ਨਹੀਂ ਕੱਟਣਾ, ਹਿਸਾਬ ਸਿਰ ਦਾ ਕੱਟਣਾ। ਅਤੇ ਇਸੇ ਤਰ੍ਹਾਂ ਇਹ ਕਾਟ ਪਾ ਦੇਣੀ ਹੈ। ਅਤੇ ਉਸ ਤੋਂ ਬਾਅਦ ਮਿਆਨੀ ਕੱਟਣੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਅਤੇ ਹੁਣ ਆਪਾਂ ਕੱਟ ਲਈਏ ਇਹਨੂੰ ਅਤੇ ਫਿਰ ਤੁਹਾਡੇ ਨਾਲ ਥੋੜ੍ਹੀ ਦੇਰ ਬਾਅਦ ਗੱਲ ਕਰਦੇ। ਪਜਾਮਾ ਆਪਾਂ ਦਿੱਤਾ ਕੱਟ ਜੀ ਇੱਥੋਂ ਨਾਲ ਨਾਲ ਜਿਹੜਾ ਇੱਧਰੋਂ ਕੱਪੜਾ ਬਚਿਆ ਇੱਥੋਂ ਲੱਥਾ, ਉਹਨੂੰ ਚੱਕ ਕੇ ਆਹ ਜਿਹੜੀ ਆਪਣੀ ਚੀਜ਼ ਘਟਦੀ ਸੀਗੀ, ਆਹ ਵਾਲਾ ਜਿਹੜਾ ਇਹ ਕੱਪੜਾ ਇੱਥੋਂ ਬਚਿਆ ਸੀ, ਜਿਵੇਂ ਆਹ ਕੰਨੀ ਨਾਲੋਂ ਇੱਥੋਂ ਐਂ ਬਚਿਆ ਸੀਗਾ, ਇਹਦੇ ਨਾਲੋਂ ਨਾਲੋਂ ਆਪਾਂ ਕਾਟ ਪਾਈ ਸੀ ਜਿਹੜੀ, ਅਤੇ ਉਹਨੂੰ ਚੱਕ ਕੇ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਐਂ ਧਰਤਾ ਅਤੇ ਇੱਥੋਂ ਇਹਦੀ ਥੱਲੇ ਉਵੇਂ ਪਾਤੀ ਕਾਟ। ਮੇਰਾ ਸਟੈਂਡ ਟੁੱਟ ਗਿਆ ਫੋਨ ਦਾ ਜੀ ਅਤੇ ਮੈਨੂੰ ਪ੍ਰੋਬਲਮ ਹੋਈ ਪਈ ਆ ਹੁਣ, ਤਾਂ ਕਰਕੇ ਔਖਾ ਲੱਗਦਾ ਵਾ। ਇਸ ਤਰ੍ਹਾਂ ਕਰਕੇ ਜੀ ਇਹਦਾ ਇਹ ਤੁਸੀਂ ਮਤਲਬ ਕਿ ਇਹਦੇ ਨਾਲ ਆਏ ਇੱਥੋਂ ਉਹ ਪੂਰਾ ਹੋ ਗਿਆ ਨਾ ਜਿਹੜਾ ਲੀੜਾ ਘਟਦਾ ਸੀ ਇੰਨਾ, ਇਹ ਨਾਲ ਪਣਾ ਵੱਧ ਗਿਆ। ਹੁਣ ਆਪਾਂ ਕੱਟਦੇ ਹਾਂ ਮਿਆਨੀ। ਤੁਹਾਨੂੰ ਮਿਆਨੀ ਕੱਟ ਕੇ ਦਿਖਾਉਣੇ ਆ ਵੀ ਕਿਵੇਂ ਕੱਟੀ ਜਾਂਦੀ ਆ। ਇੱਥੋਂ 2 ਇੰਚ ਇੱਥੋਂ ਨੇੜਿਓਂ ਨੀਚੋਂ ਫੋਲਡ ਹੋ ਜਾਊਗਾ, 2 ਇੰਚ ਇੱਧਰੋਂ ਆਪਾਂ ਆਹ ਕੱਟ ਦਾਂਗੇ ਇੱਥੋਂ ਜਿਹੜਾ ਆਹ ਜੁੜਿਆ ਵਾ ਨਾਲ ਇਹਦੇ, ਅਤੇ ਤਹਿ ਲੱਗੀ ਆ ਫੋਲਡ ਕੀਤਾ, ਇਹਨੂੰ ਆਪਾਂ ਕੱਟ ਦਾਂਗੇ ਨਾਲ। ਤੇ ਹੁਣ ਆਪਾਂ ਮਿਆਨੀ ਕੱਟ ਲਈਏ। ਮਿਆਨੀ ਵਾਸਤੇ ਜੀ ਤੁਸੀਂ ਕੱਪੜਾ 8.5 ਇੰਚ ਲੰਮਾ, 8.5 ਇੰਚ ਹੀ ਚੌੜਾ ਜਾਂ 9 ਇੰਚ ਲੰਮਾ, 9 ਇੰਚ ਹੀ ਚੌੜਾ ਕੱਪੜਾ ਲੈ ਕੇ ਉਹਨੂੰ ਨੁੱਕਰ ਪਰਨੇ ਇਸ ਤਰ੍ਹਾਂ ਨੁੱਕਰ ਮਿਲਾ ਦਿਓ। ਨੁੱਕਰ ਪਰਨੇ ਨੁੱਕਰ ਮਿਲਾ ਕੇ ਅਤੇ ਫੇਰ ਜੀ ਜਾਂ ਇਸ ਚੁੰਡ ਨੂੰ ਜਾਂ ਇਸ ਨੂੰ ਚੱਕ ਕੇ ਇਹ 'ਤੇ ਰੱਖ ਲਿਓ ਜਾਂ ਇਸ ਨੂੰ ਚੱਕ ਕੇ ਇਹ 'ਤੇ ਰੱਖ ਲਿਓ, ਇੱਕੋ ਹੀ ਗੱਲ ਹੈ ਜੀ। ਅਤੇ ਇਸ ਤਰ੍ਹਾਂ ਕਰਕੇ ਇਹ ਐਂ ਇੱਦਾਂ ਮਿਆਨੀ ਬਣ ਜੂਗੀ, ਇਹ ਦੋ ਮਿਆਨੀਆਂ ਬਣ ਜਾਣਗੀਆਂ ਜੀ। ਅਤੇ ਇੱਥੋਂ ਜਦੋਂ ਆਪਾਂ ਟੱਚ ਕਰਾਂਗੇ ਨਾ, ਕਿਉਂਕਿ ਆਹ ਵੱਧ ਸੀ ਨਾਲ, ਅਤੇ ਇੱਥੋਂ ਟੱਚ ਕਰਾਂਗੇ ਆਪਾਂ ਨੂੰ ਇੱਥੋਂ ਫੀਲ ਹੁੰਦਾ, ਇੱਥੋਂ ਰੇਵ ਐਂ ਕਰਕੇ ਰੇਵ ਰੇਵ ਆਵੇ ਮੈਂ ਨਿਸ਼ਾਨੀ ਲਾਤੀ, ਜਿਸ ਤਰ੍ਹਾਂ ਐਂ ਕਰਕੇ ਰੇਵ ਰੇਵ ਇਹਨੂੰ ਕੱਟ ਲੈਣਾ। ਇਹਦੇ ਨਾਲੋਂ ਇਸ ਤੋਂ ਲਾਹ ਕੇ ਫਿਰ ਇਹਨੂੰ ਜਦੋਂ ਖੋਲ੍ਹਾਂਗੇ ਆਪਾਂ, ਇਹ ਇੱਥੋਂ ਇਸ ਤਰ੍ਹਾਂ ਕਰਕੇ ਐਂ ਰੇਵ ਆ ਜਾਊਗਾ ਜੀ। ਫਿਰ ਇਹਨੂੰ ਇੱਥੋਂ ਆਪਾਂ ਲਾਹ ਲਾਂਗੇ, ਇੱਧਰੋਂ ਲਾਹ ਦਾਂਗੇ ਜਦੋਂ, ਅਤੇ ਫਿਰ ਇਹ ਆਪਣੀਆਂ ਮਿਆਨੀਆਂ ਬਣ ਜਾਣਗੀਆਂ। ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈ, ਕੇਰਾਂ ਦੱਸਤਾ ਤੁਹਾਨੂੰ, ਹੁਣ ਮੈਂ ਕੱਟ ਕੇ ਤੁਹਾਨੂੰ ਦਿਖਾਉਣੀ ਆ।
ਆਹ ਲਓ ਜੀ, ਆਪਣੀ ਮਿਆਨੀ ਕੱਟ ਕੇ ਤਿਆਰ ਹੈ। ਇਸ ਤਰ੍ਹਾਂ ਕਰਕੇ ਜਦੋਂ ਇਹਨੂੰ ਫੋਲਡ ਕਰਾਂਗੇ, ਇਹਨੂੰ ਹਮੇਸ਼ਾ ਥੱਲੇ ਰੱਖ ਕੇ ਲਾਈਦਾ, ਕੱਪੜੇ ਨੂੰ ਉੱਪਰੇ ਰੱਖ ਕੇ ਲਾਈਦਾ, ਕਿਉਂਕਿ ਜੀ ਇਹ ਰੇਬ ਹੁੰਦੀ ਆ, ਇਹਦਾ ਇੱਕ ਪਾਸਾ ਰੇਬ ਹੁੰਦਾ, ਆਹ ਵਾਲਾ ਪਾਸਾ ਰੇਬ ਹੋਊਗਾ, ਆਹ ਪਾਸਾ ਇਹਦਾ ਨਹੀਂ ਰੇਬਗਾ। ਅਤੇ ਇੱਥੋਂ ਥੱਲਿਓਂ ਵੀ ਥੋੜ੍ਹੀ ਜਿਹੀ ਇੱਕੋ ਇਹ ਸਿਉਣ ਨੂੰ ਇਹ ਸਿਉਣਾ ਨਾਲ ਮਿਲਾ ਕੇ ਫਿਰ ਸਿਲਾਈ ਕਰਨੀ ਪੈਂਦੀ। ਜਦੋਂ ਆਪਾਂ ਆਹ ਵਾਲੀ ਸਿਉਣ ਮਾਰਾਂਗੇ, ਇਹ ਇੱਥੇ ਜਾ ਕੇ ਜੜੀ ਜਾਣੀ ਹੈ ਇਸ ਤਰ੍ਹਾਂ ਜੀ, ਪਜਾਮੇ ਦੇ ਇੱਥੇ ਜੜੀ ਜਾਊਗੀ ਇਹ, ਇਸ ਤਰ੍ਹਾਂ ਕਰਕੇ ਐਂ ਪਜਾਮਾ ਬਣੂਗਾ ਜੀ ਇਹ। ਠੀਕ ਹੈ ਜੀ, ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਜੋ ਕੱਪੜੇ ਭੈਣਾਂ ਘਰਾਂ 'ਚ ਸਿਉਂਦੀਆਂ ਉਹਨਾਂ ਨੂੰ ਹੈ ਨਾ, ਕਈ ਵਾਰ ਆਪਾਂ ਛੋਟੇ ਬੱਚੇ ਦਾ ਵੀ ਪਜਾਮਾ ਬਣਾਉਣਾ ਹੁੰਦਾ, ਉਹ ਵੀ ਇਸ ਤਰ੍ਹਾਂ ਬਣ ਜਾਂਦਾ। ਇਸ ਤਰ੍ਹਾਂ ਹੀ ਮਿਆਨੀ ਦੀ ਕਟਾਈ ਹੋਣੀ, ਉਹ ਥੋੜ੍ਹੀ ਜਿਹੀ ਮਿਆਨੀ ਛੋਟੀ ਹੋ ਜੂਗੀ, ਯਾਨੀ ਕਿ 5-4 ਇੰਚ ਦੀ ਹੋ ਜੂਗੀ ਜੇ ਆਪਾਂ ਬੱਚੇ ਦੀ ਬਣਾਉਣੀ ਆ ਤਾਂ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇਸ ਚੀਜ਼ ਦੇ ਨਾਲ ਲਾ ਲਾਂਗੇ ਅਤੇ ਇੱਥੇ ਵੀ ਸਿਉਣਾ ਲਾ ਕੇ ਇਹਨੂੰ ਜੋੜ ਲਾਂਗੇ ਅਤੇ ਪਜਾਮਾ ਬਣ ਜੂਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਸ਼ੇਅਰ ਵੀ ਕਰ ਦਿਓ ਜੀ ਹੋ ਸਕਦਾ ਤਾਂ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਵਧੀਆ ਕਮੈਂਟ ਹੁੰਦੇ ਆ, ਬਹੁਤ ਵਧੀਆ ਲਾਈਵ ਚੱਲਦਾ ਆਪਣਾ, ਅਤੇ ਜ਼ਰੂਰ ਦੱਸਿਆ ਕਰੋ ਜਿੱਥੋਂ ਕਮੀ ਹੁੰਦੀ ਆ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching.